Welcome to Khanna News Live. ਬੀਤੇ ਕੁਝ ਦਿਨ ਪਹਿਲਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਬੌਂਦਲੀ ਦੀ ਨਵੀਂ ਚੁਣੀ ਪੰਚਾਇਤ ਦੇ ਪੰਜ ਪੰਚਾਂ ਨੇ ਪਿੰਡ ਦੇ ਨਵੇਂ ਚੁਣੇ ਸਰਪੰਚ ਮਲਾਗਰ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਸਥਾਨਕ ਐਸਡੀਐਮ ਅਤੇ ਬੀਡੀਪੀਓ ਮਾਛੀਵਾੜਾ ਨੂੰ ਦਿੱਤੀ ਸੀ, ਜਿਸ ਵਿੱਚ ਦਰਖਾਸਤਕਾਰਾਂ ਨੇ ਕਿਹਾ ਕਿ ਪਿੰਡ ਦੇ ਨਵੇਂ ਸਰਪੰਚ ਮਲਾਗਰ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪਿੰਡ ਦੀ ਸ਼ਾਮਲਾਟ ਜਗ੍ਹਾ ਵਿੱਚੋਂ ਗੈਰ ਕਾਨੂੰਨੀ ਢੰਗ ਨਾਲ ਹਰੇ ਦਰੱਖਤਾਂ ਨੂੰ ਪਟਵਾ ਦਿੱਤਾ ਸੀ ਅਤੇ ਇਸ ਸ਼ਿਕਾਇਤ ਤੇ ਪ੍ਰਸ਼ਾਸਨ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਹੋਈ ਤੇ ਹੁਣ ਇਹ ਮਾਮਲਾ ਕਾਫੀ ਗਰਮਾ ਗਿਆ ਹੈ। ਦਰਖਾਸਤਕਾਰਾਂ ਨੇ ਇਸ ਮਾਮਲੇ 'ਚ ਕਾਰਵਾਈ ਨਾ ਹੁੰਦੀ ਦੇਖ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਪਿੰਡ ਦੇ ਪੰਚਾਂ ਨਾਲ ਕੁਝ ਪਿੰਡ ਨਿਵਾਸੀ ਵੀ ਮੌਜੂਦ ਸਨ। ਇਸ ਸੰਬੰਧੀ ਜਦੋਂ ਸਰਪੰਚ ਮਲਾਗਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੋ ਦੋਸ਼ ਮੇਰੇ ਉੱਪਰ ਲਗਾਏ ਗਏ ਹਨ, ਉਹ ਬੇਬੁਨਿਆਦ ਹਨ। ਜਦੋਂ ਤੋਂ ਮੈਂ ਪਿੰਡ ਦਾ ਸਰਪੰਚ ਬਣਿਆ ਹਾਂ, ਉਦੋਂ ਤੋਂ ਹੀ ਪਿੰਡ ਦੇ ਕੁਝ ਲੋਕ ਮੇਰੀ ਸਰਪੰਚੀ ਤੋਂ ਖੁਸ਼ ਨਹੀਂ ਹਨ ਅਤੇ ਕਿਸੇ ਨਾ ਕਿਸੇ ਢੰਗ ਨਾਲ ਮੇਰੇ ਕੰਮਾਂ ਵਿੱਚ ਅੜਿੱਕਾ ਪਾ ਰਹੇ ਹਨ। ਇਸ ਸੰਬੰਧੀ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਦਰਖਾਸਤ ਪਿੰਡ ਦੀ ਪੰਚਾਇਤ ਜ਼ਮੀਨ ਉੱਪਰੋਂ ਪੁੱਟੇ ਹੋਏ ਹਰੇ ਦਰੱਖਤਾਂ ਸੰਬੰਧੀ ਮਾਮਲਾ ਹੈ। ਇਸ ਤੇ ਕਾਰਵਾਈ ਕਰਨ ਸੰਬੰਧੀ ਡੀਡੀਪੀਓ ਲੁਧਿਆਣਾ ਨੂੰ ਲਿਖ ਕੇ ਭੇਜ ਦਿੱਤਾ ਗਿਆ ਹੈ। ਜੋ ਵੀ ਇਸ ਸੰਬੰਧੀ ਦੋਸ਼ੀ ਪਾਇਆ ਗਿਆ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੁਲਵਿੰਦਰ ਸਿੰਘ ਪੰਚ ਜੀ।
ਕਿਹੜੇ ਪਿੰਡ?
ਪਿੰਡ ਬੌਂਦਲੀ।
ਕੀ ਮਾਮਲਾ?
ਮਾਮਲਾ ਇਹ ਹੈ ਜੀ, ਆਪਣੇ ਪਿੰਡ ਬੌਂਦਲੀ ਦੇ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਸਰਪੰਚ ਮਲਾਗਰ ਸਿੰਘ ਨੇ ਜੀ ਦਰਖਤ, ਹਰੇ ਭਰੇ ਦਰਖਤ ਵੱਢ ਦਿੱਤੇ ਹਨ। ਅਸੀਂ ਜਦੋਂ ਉਹਨਾਂ ਨੂੰ ਰੋਕਣ ਗਏ, ਸਾਨੂੰ ਮਤਲਬ ਮਾੜਾ ਚੰਗਾ ਬੋਲੇ ਨੇ ਜੀ, ਤੇ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਤੇ ਅਸੀਂ ਤਾਂ ਪੱਟਣੇ ਸੀ, ਪੱਟ ਤੇ ਜੀ।
ਤੁਸੀਂ ਵੀ ਪੰਚ ਹੋ, ਤੁਹਾਡੀ ਕੋਈ ਸਹਿਮਤੀ ਵਗੈਰਾ?
ਨਹੀਂ, ਕੋਈ ਸਹਿਮਤੀ ਨਹੀਂ, ਸਾਡੀ ਕੁਛ ਨਹੀਂ ਸੁਣਵਾਈ ਹੁੰਦੀ, ਨਾ ਕੋਈ ਸੁਣਦੇ ਨਹੀਂ।
ਤੇ ਦਰਖਤ ਵੱਢੇ ਕਿਸ ਤਰ੍ਹਾਂ ਗਏ ਨੇ?
ਆਪਣੀ ਮਰਜ਼ੀ ਨਾਲ, ਕੋਈ ਮਤਾ ਨਹੀਂ ਪਾਇਆ ਜੀ, ਕਰੇਨ ਨਾਲ ਉਹਨਾਂ ਨੇ ਪੱਟ ਕੇ ਜੀ ਉਹ ਵੇਚਤੇ ਜੀ।
ਕਿੰਨੇ ਕੁ ਦਰਖਤ ਨੇ?
ਐਂ ਕਿ ਸੱਤ ਅੱਠ ਦਰਖਤ ਸੀ ਜੀ, ਹਰੇ ਭਰੇ ਦਰਖਤ ਸੀ ਜੀ।
ਉਹਦੀ ਲੱਕੜ ਵਗੈਰਾ ਫਿਰ?
ਲੱਕੜ ਵਗੈਰਾ ਉਹਨਾਂ ਨੇ ਆਪਣੀ ਮਰਜ਼ੀ ਨਾਲ ਵੇਚਤੀ ਹੈ ਨਾਲ ਦੀ ਨਾਲ ਜੀ।
ਕਿੱਦਣ ਦੀ ਘਟਨਾ, ਕਿੱਦਣ ਦੀ?
ਇਹ 29 ਤਰੀਕ ਦੀ ਜੀ।
ਤੇ ਤੁਸੀਂ ਉਸ ਦੀ ਕੰਪਲੇਂਟ ਕਿਹਨਾਂ ਨੂੰ ਦਿੱਤੀ?
ਕੰਪਲੇਂਟ ਅਸੀਂ ਇੱਕ ਤਾਂ ਬੀਡੀਓ ਸਾਹਿਬ ਨੂੰ ਦਿੱਤੀ ਹੈ ਜੀ, ਇੱਕ ਐਸਡੀਐਮ ਸਾਹਿਬ ਨੂੰ ਦਿੱਤੀ ਹੈ ਜੀ।
ਉਹਨਾਂ ਵੱਲੋਂ ਕੀ ਕਾਰਵਾਈ ਕੀਤੀ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕਰੀ। ਅਸੀਂ ਅੱਜ 1 ਫਰਵਰੀ ਨੂੰ ਦੁਬਾਰਾ ਫੇਰ ਆਏ ਹਾਂ ਤੇ ਮਤਲਬ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਸਰਪੰਚ ਦੇ ਮਤਲਬ ਕੀਤੀ ਜਾਵੇ।
ਉਸ ਦਿਨ ਐਸਡੀਐਮ ਸਾਹਿਬ ਨੂੰ ਮਿਲੇ ਸੀ ਤੁਸੀਂ?
ਹਾਂ ਜੀ, ਮਿਲ ਕੇ ਗਏ ਸੀਗੇ, ਦੇ ਕੇ ਗਏ ਸੀ।
ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹ ਕਹਿੰਦੇ ਸੀਗੇ ਜੀ ਕਰਾਂਗੇ ਜੀ ਕਾਨੂੰਨੀ ਕਾਰਵਾਈ, ਪਰ ਕੋਈ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਿਸ ਪਾਰਟੀ ਦੇ ਨੇ ਜਿਹੜੇ ਸਰਪੰਚ?
ਉਹ ਜੀ ਆਮ ਆਦਮੀ ਪਾਰਟੀ ਦੇ ਜੀ। ਉਲਟ ਸਾਡੇ ਤੇ ਜੀ ਦਰਖਾਸਤ ਦੇ ਦਿੱਤੀ ਵੀ ਇਹਨਾਂ ਨੇ ਵੀ ਦਰਖਤ ਮੜੀਆਂ ਦੇ ਵਿੱਚੋਂ ਹੀ ਵੇਚ ਦਿੱਤੇ ਜੀ।
ਕੀ ਨਾਮ ਹੈ?
ਗੁਰਪ੍ਰੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ ਪੰਚ। ਹਾਂਜੀ, ਇਹ ਜਿਹੜਾ ਮਤਲਬ ਹੋਇਆ ਵਾ ਕੰਮ ਤੇ ਮਤਾ ਸੀਗਾ ਢੇਰਾਂ ਦਾ ਸੀਗਾ, ਮਤਲਬ ਪੱਲੇ ਚੱਕਣ ਦਾ ਹੀ, ਤੇ ਇਹਨਾਂ ਨੇ ਉਹ ਢੇਰ ਵੀ ਚੁਕਾਏ ਨੇ, ਮਤਲਬ ਫਿਰ ਵੀ ਇਹਨਾਂ ਨੇ ਹਰੇ ਦਰਖਤ ਖੜੇ ਪੂਰੇ, ਪੂਰੀਆਂ ਗੇਲੀਆਂ ਮਤਲਬ ਜਿਹੜੀਆਂ ਸੀਗੀਆਂ ਕੱਟ ਕਟਾ ਕੇ ਤਿੰਨ ਚਾਰ ਟੈਂਪੂ ਭਰ ਕੇ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕਦੋਂ ਇਹਨਾਂ ਨੇ ਉਹ ਕਰ। ਜਦੋਂ ਅੱਜ ਜਾ ਕੇ ਅਸੀਂ ਮੌਕੇ ਤੇ ਉਹਨਾਂ ਨੂੰ ਰੋਕਿਆ ਤੇ ਸਮਕੇ ਉੱਤੇ ਵੀ ਉਹਨਾਂ ਦੇ ਉਹ ਕਹਿੰਦੇ ਆ ਵੀ ਹਾਂਜੀ ਦੱਸੋ ਤੁਹਾਨੂੰ ਕੀ ਮਰਜ਼ ਵਾ, ਕੀ ਬਿਮਾਰੀ ਆ। ਤੇ ਫਿਰ ਉਹ ਕਹਿੰਦੇ ਆ ਵੀ ਤੁਸੀਂ ਜਿਹੜਾ ਕੁਛ ਕਰਨਾ ਕਰ ਲਓ, ਰਪਟ ਦੇਣੇ ਰਪਟ ਦੇ ਲਓ, ਜੋ ਕੁਛ ਤੁਹਾਤੋਂ ਹੁੰਦਾ ਕਰ ਲਓ, ਵੀ ਅਸੀਂ ਐਕਣੇ ਵੇਚਣੇ ਆ।
ਕਿਹੜੇ ਪਿੰਡ ਦਾ ਮਾਮਲਾ?
ਪਿੰਡ ਬੌਂਦਲੀ ਮਾਮਲਾ ਸਰ, ਬੌਂਦਲੀ ਪਿੰਡ ਦੀ ਅਸੀਂ ਪੰਚਾਇਤ ਮੌਜੂਦਾ ਖੜੇ ਆ। ਤੇ
ਜਗ੍ਹਾ ਦੇ ਵਿੱਚ ਜਿਹੜੇ ਦਰਖਤ ਕੱਟੇ?
ਉਹ ਅਸਲ ਵਿੱਚ ਤਾਂ ਉਹ ਸੀਗੇ ਢੇਰ ਸੀਗੇ, ਗੜੇ ਸੀਗੇ ਲੋਕਾਂ ਦੇ, ਤੇ ਮਤਲਬ ਹੁਣ ਉਹਨਾਂ ਨੂੰ ਮਤਲਬ ਪੰਚਾਇਤੀ ਉਹਦਾ ਰੋਲ ਦੇ ਕੇ ਇਹ ਸਾਰਾ ਕੁਝ ਕਰਿਆ ਵਾ।
ਉਹ ਜਗ੍ਹਾ ਜਿਹੜੀ ਪੰਚਾਇਤੀ ਹੈ ਜਾਂ ਡੀਲਰ?
ਪੰਚਾਇਤੀ ਹੋਈ ਆ, ਤਾਂ ਹੀ ਗੜੇ ਕੱਟ ਹੋਏ ਨੇ ਉਹਨਾਂ ਦੇ ਵਿੱਚੋਂ, ਪੰਚਾਇਤੀ ਜਗ੍ਹਾ ਹੀ ਆ।
ਉਸ ਦੀ ਕੰਪਲੇਂਟ ਤੁਸੀਂ ਕਿੱਥੇ ਦਿੱਤੀ ਹੈ ਫਿਰ?
ਅਸੀਂ ਕੰਪਲੇਂਟ ਦਿੱਤੀ ਆ 29 ਤਰੀਕ ਨੂੰ, BDO ਸਾਹਿਬ ਨੂੰ ਦਿੱਤੀ ਆ ਤੇ SDM ਸਾਹਿਬ ਨੂੰ ਦਿੱਤੀ ਆ, ਤੇ ਜਿਹਦਾ ਜ਼ਿਲ੍ਹਾ ਭਲਾਈ ਮਤਲਬ ਜਿਨ੍ਹਾਂ ਦੇ ਕੋਲ ਮਹਿਕਮੇ ਕੋਲ ਦਰਖਤਾਂ ਦਾ ਸੂਇਆਂ ਦਾ ਹੈਗਾ ਵਾ, ਉਹਨਾਂ ਨੂੰ ਵੀ ਦਿੱਤੀ, ਵਣ ਵਿਭਾਗ ਵਾਲਿਆਂ ਨੂੰ ਵੀ ਦਿੱਤੀ ਆ।
ਕੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ?
ਉਹਨਾਂ ਵੱਲੋਂ ਹਜੇ ਸਰ ਕੋਈ ਕਾਰਵਾਈ ਨਹੀਂ ਹੋਈ ਹੈਗੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਬਸ ਸਾਡੀ ਇਹੀ ਅਪੀਲ ਆ ਵੀ ਉਹਨਾਂ ਤੇ ਕਾਰਵਾਈ ਕਰੀ ਜਾਵੇ ਤੇ ਸਾਡੀ ਸਰਪੰਚ ਤੇ, ਤੇ ਸਾਡੀ ਸੁਣਵਾਈ ਹੋਈ ਆ ਹੋਵੇ।
ਉਹ ਤੁਹਾਡੇ ਵੱਲੋਂ ਕੱਟੇ ਗਏ ਨੇ।
ਸਰ, ਮੈਂ ਜਿਸ ਦਿਨ ਦਰਖਤ ਕੱਟੇ ਗਏ ਨੇ, ਮੈਂ ਉਸ ਦਿਨ ਉੱਥੇ ਹੈ ਹੀ ਨਹੀਂ ਸੀਗਾ। ਮੇਰੀ ਕੋਈ ਵੀਡੀਓ ਵਿਖਾਉਣ ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਹਨਾ ਵੀ ਮੈਂ ਇਹਨੇ ਦਰਖਤ ਪਟਾਏ ਨੇ, ਜਾਂ ਮਸ਼ੀਨ ਵਾਲਾ ਕੋਈ ਵੀ ਬੰਦਾ ਕਹਿ ਰਿਹਾ ਹਨਾ, ਆਪਾਂ ਦੇਣ ਜਾ ਰਹਾਂਗੇ। ਉਸ ਦਿਨ ਸਾਡੇ ਪਿੰਡ ਜੋਤੀ ਮੁੰਡਾ ਸੀਗਾ, ਕਾਲੂ ਪਟਵਾਰੀ ਨਾਲ ਸੀਗੇ, ਹਾਜ਼ਰੀ ਮੇਰੀ ਲੱਗੀ ਵੀ ਉੱਥੇ ਕੈਮਰੇ ਦੇ ਸਾਹਮਣੇ ਆਇਆ। ਉੱਥੇ 2 ਵਜੇ ਤੋਂ ਲੈ ਕੇ ਸਾਢੇ 6 ਵਜੇ ਤੱਕ ਮਿਣਤੀ ਦਾ ਕੰਮ ਚੱਲਦਾ ਰਿਹਾ। ਜਦੋਂ ਮੈਂ ਗਿਆ ਉੱਥੇ ਦਰਖਤ ਪੱਟਣ ਤੇ, ਉੱਥੇ ਪਹੁੰਚਿਆ ਤਾਂ JCB ਲੱਗੀ ਸੀ, ਇੱਕ ਦਰਖਤ ਸਾਗਵਾਨ ਦਾ ਖੜਾ, ਉਹ ਜਾ ਕੇ ਚੈੱਕ ਵੀ ਕਰ ਸਕਦਾ, ਉਹਦੇ ਥੱਲੇ ਟੋਆ ਵੀ ਦਿੱਤਾ, ਜਾ ਕੇ ਮੈਂ ਰੋਕਿਆ, ਮੈਂ ਗਿਰਿਆ ਵੀ ਆ ਟੋਏ 'ਚ ਗਿਰ ਕੇ। ਡਿੱਗਣ ਦੇ ਨਾਲ ਮੈਂ ਇਹ ਵੀ ਕਿਹਾ, ਮੈਂ ਭਰਾਵਾ ਮੇਰੇ ਤੇ ਤਾਂ ਪਹਿਲਾਂ ਹੀ ਬਹੁਤ ਲੱਗਦੇ ਨੇ, ਮੇਰੇ ਤੇ ਪਰਚਾ ਨਾ ਕਰਾ ਦਿਓ, ਤੁਸੀਂ ਦਰਖਤ ਪੱਟਣ ਨੂੰ ਕਿਹਨੇ ਕਿਹਾ ਰਿਹਾ ਹਨਾ, ਕਿਹਨੇ ਕਿਹਾ? ਉੱਥੇ ਬਹੁਤ ਬੰਦੇ ਖੜੇ ਸੀ, ਜਿਹੜਾ ਹੈਪੀ ਪੰਚ ਆ ਉਹ ਉੱਥੇ ਮੌਜੂਦ ਖੜਾ ਸੀ, ਉਹ ਵੀ ਰੋਕ ਸਕਦਾ ਵੀ ਭਾਈ ਦਰਖਤ ਕਿਹਨੇ ਪੱਟਣ ਨੂੰ ਤੁਹਾਨੂੰ ਕਿਹਾ, ਵੀ ਜਾਂ ਸਰਪੰਚ ਨੇ ਕਿਹਾ, ਮੈਨੂੰ ਪਹਿਲਾਂ ਦੱਸੋ ਹਨਾ। ਘਟਾ ਕੇ ਬਾਅਦ ਚ ਆਪੇ ਲੋਰੀਆਂ ਬਣਾ ਕੇ ਉੱਥੇ ਵੀ ਮੇਰੇ ਦਰਖਾਸਤ ਦਿੱਤੀ। ਸਾਰਾ ਪਿੰਡ ਮੇਰਾ ਗਵਾਹ, ਮੇਰੇ ਪਿੰਡ ਨਾਲ ਖੜਾ ਵੀ ਹਾਂ ਇਹ ਸਰਪੰਚ ਨੇ 28 ਸਾਲ ਬਾਅਦ ਢੇਰ ਚੁਕਾਏ ਨੇ ਹਨਾ।
ਤੇ 28 ਸਾਲ ਬਾਅਦ ਸਾਰਾ ਘੇਰ ਕੇ ਕਹਿੰਦੇ ਆਲੇ ਦੁਆਲੇ ਦੇ ਪਿੰਡਾਂ ਦੇ ਵੀ ਮੇਰੀ ਸ਼ਲਾਘਾ ਕਰ ਰਹੇ ਨੇ ਵੀ ਬਹੁਤ ਵਧੀਆ ਸਰਪੰਚ ਕੰਮ ਕਰ ਰਿਹਾ। ਸਾਰਾ ਪਿੰਡ ਜਿਹੜੇ ਮੇਰੇ ਵਿਰੋਧੀ ਵੀ ਸੀਗੇ, ਉਹ ਵੀ ਮੇਰੀ ਸ਼ਲਾਘਾ ਕਰ ਰਹੇ ਨੇ ਵੀ ਬਹੁਤ ਵਧੀਆ ਸਰਪੰਚ ਕੰਮ ਕਰਦਾ, ਏਦਾਂ ਹੀ ਦੱਬੀ ਰੱਖ, ਤੇਰੇ ਨਾਲ ਖੜੇ ਆ। ਹੁਣ ਅਸੀਂ 9 ਤਰੀਕ ਦਾ ਸਾਹਿਬ ਪਿੰਡ ਇਕੱਠ ਰੱਖਣਾ ਸਾਰੇ ਪਿੰਡ ਦਾ, ਸਾਰਿਆਂ ਦੀ ਸੱਚਾਈ ਸਾਰਿਆਂ ਦੇ ਸਾਹਮਣੇ ਦੱਸੂ। ਜੇ ਮੇਰਾ ਕੋਈ ਕਸੂਰ ਹੋਊਗਾ, ਮੈਂ ਆਪਣੇ ਪੱਲੇ ਪਾਊਂਗਾ ਵੀ ਹਾਂ ਮੇਰਾ ਕਸੂਰ ਆ, ਠੀਕ ਹੈ ਜੀ। ਉਹਦੇ ਬਾਅਦ ਮੈਂ ਇਹ ਕਿਹਾ, ਮੈਂ ਜਿਹੜੇ ਪੰਚ ਹੁਣ ਅਸੀਂ ਬਾਥਰੂਮ ਬਣਾਏ ਧਰਮਸ਼ਾਲਾ ਦੇ ਵਿੱਚ, ਰਵਿਦਾਸ ਭਗਤ ਦੇ ਵਿੱਚ ਹੈ ਨਾ, ਉੱਥੇ ਵੀ ਮੇਰੇ ਤੇ ਇਹਨਾਂ ਰੋੜਾ ਅੜਾਇਆ। ਬਾਥਰੂਮਾਂ ਦੇ ਸਾਈਨ ਹੋਏ ਨੇ ਵੀ ਪਾਸ ਕੀਤੇ ਗਏ ਨੇ, ਹੁਣ ਅਸੀਂ ਪੇਮੈਂਟ ਕਰਨੀ ਵੀ ਬਾਥਰੂਮਾਂ ਦੀ, ਕਹਿੰਦੇ ਅਸੀਂ ਵੀ ਪੇਮੈਂਟ ਕਰਨੀ। ਮੈਂ ਕਿਹਾ ਵੀ ਇੱਕ ਗ੍ਰਾਂਟ ਆਉਂਦੀ ਆ ਉਹਨਾਂ ਤੋਂ ਵੱਡੀ ਹਨਾ, ਵੀ ਉਹਦਾ ਮਤਾ ਪਾ ਦਈਏ, ਅਸੀਂ ਡਿਮਾਂਡ ਭੇਜਣੀ ਸੀ। ਜਦੋਂ ਮੈਂ ਕਿਹਾ ਵੀ ਡਿਮਾਂਡ ਭੇਜਣੀ, ਅਸੀਂ ਇੰਨੇ ਦੀ ਗ੍ਰਾਂਟ ਆਉਣੀ ਆ, ਉਸ ਤੇ ਵੀ ਕਹਿਤਾ ਵੀ ਐਡੀ ਵੱਡੀ ਗ੍ਰਾਂਟ ਤੇ ਅਸੀਂ ਮਤੇ ਤੇ ਅਸੀਂ ਸਾਈਨ ਹੀ ਨਹੀਂ ਕਰਨੀ ਹੈਗੀ, ਉਹ ਵੀ ਨਹੀਂ ਮੇਰਾ ਰੱਖਿਆ। ਇਹ ਮੇਰੇ ਪੂਰੇ ਵਿਰੋਧ ਹੋਇਆ ਇਹਨੇ ਇਹ ਕੰਮ ਜੇ ਉੱਥੇ ਕਹਿ ਕੇ ਵੀ ਆਏ ਨੇ ਸਾਡੀ ਮੀਟਿੰਗ ਦੇ ਵਿੱਚ, ਕਹਿੰਦੇ ਵੀ ਅਸੀਂ ਕੰਮੇ ਨਹੀਂ ਹੋਣ ਦੇਣਾ ਤੇਰਾ ਪਿੰਡ ਦੇ, ਹਨਾ। ਜੋ ਕੰਮ ਕਹਿਣਾ ਉਹਨੇ ਸਾਰੇ ਪਿੰਡ ਦੀ ਸ਼ਲਾਘਾ, ਸਾਰੇ ਸਹਿ ਪਿਆਰ ਨਾਲ ਸਾਰਿਆਂ ਨਾਲ ਉਹਨਾਂ ਲੈ ਕੇ ਉੱਥੇ ਪਹੁੰਚੇ।
ਕੀ ਲੱਗਦਾ ਵੀ ਕਿਉਂ ਤੁਹਾਡੇ ਤੇ ਇਲਜ਼ਾਮ ਲਗਾਏ ਜਾਂਦੇ ਨੇ?
ਇਲਜ਼ਾਮ ਲਾਇਆ ਵੀ ਜੀ ਇਹਨਾਂ ਦਾ ਜਿਹੜਾ ਸਰਪੰਚ ਖੜਾ ਸੀ ਉਹ ਹਾਰ ਗਿਆ, ਚਾਰ ਪੰਜ ਹੋਰ ਨੇ ਚੱਕਣ ਲੱਗੇ ਵੀ ਇਹਦਾ ਕੰਮੇ ਨਾ ਚੱਲਣ ਦਈਏ, ਹਨਾ। ਹਾਲਾਂਕਿ ਮੈਂ ਇਹ ਸਰਪੰਚ ਦੇ ਵਿੱਚ ਵੀ ਮੈਂ ਬਹੁਤ ਕਹਿੰਦਾ ਸੀ ਵੀ ਨਹੀਂ ਵੀ ਸਾਡੇ ਨਾਲ ਲੱਗਦੇ ਬਹੁਤ ਨੇ ਲੋਕ, ਵੀ ਕੋਈ ਗੱਲ ਨਹੀਂ ਹੈਗੀ, ਹਨਾ। ਤਾਂ ਉਸੇ ਗੱਲ ਨਾਲ ਸਾਰੇ ਜ਼ਿਮੀਂਦਾਰ ਭਰਾ ਮੇਰੇ ਨਾਲ ਖੜਨਗੇ। ਜਿੱਧਰ ਮੈਂ ਇਕੱਠ ਰੱਖੂੰਗਾ, ਉਹ ਪੱਤਰਕਾਰਾਂ ਨੂੰ ਸੱਦ ਲੂੰਗਾ ਵੀ ਆ ਕੇ ਭਾਈ ਮੇਰਾ ਅੱਜ ਵੀ ਬਿਆਨ ਲੈ ਲਓ, ਸਾਰਾ ਪਿੰਡ ਖੜਾ, ਉਹ ਬਿਆਨ ਦੇਣਗੇ ਹੱਕ ਦੇ ਵਿੱਚ, ਠੀਕ ਹੈ ਜੀ। ਇਹੀ ਧੰਨਵਾਦ ਹੈ ਤੁਹਾਡਾ ਬਹੁਤ ਬਹੁਤ।
ਹਾਂਜੀ ਸਾਹਿਬ, ਇੱਕ ਬੌਂਦਲੀ ਪਿੰਡ ਦੇ ਵਿੱਚ ਦਰਖਤ ਕੱਟੇ ਗਏ ਨੇ, ਪੰਚਾਇਤ ਵੱਲੋਂ ਸਰਪੰਚ ਤੇ ਇਲਜ਼ਾਮ ਲਾਏ ਗਏ ਨੇ ਵੀ ਉਹਨਾਂ ਨੇ ਕੱਟੇ ਨੇ।
ਦੇਖੋ, ਸ਼ਿਕਾਇਤ ਇੱਕ ਆਈ ਸੀ ਪੰਚਾਇਤ ਵੱਲੋਂ, ਪਰ ਕਿਉਂਕਿ ਇਹ ਪਿੰਡ ਦੀ ਜ਼ਮੀਨ ਦਾ ਮਸਲਾ ਸੀ, ਪੰਚਾਇਤੀ ਲੈਂਡ ਦਾ ਮਸਲਾ ਸੀ, ਸੋ ਇਹਦੀ ਇਨਕੁਆਇਰੀ ਕਰਨ ਲਈ ਮੈਂ ਡਿਸਟ੍ਰਿਕਟ ਲੈਵਲ ਤੇ ਡੀਡੀਓਪੀ ਨੂੰ ਮਾਰਕ ਕਰ ਦਿੱਤੀ ਗਈ ਹੈ। ਐਜ਼ ਜੋ ਵੀ ਰਿਪੋਰਟ ਆਏਗੀ, ਜੇ ਸਰਪੰਚ ਦੋਸ਼ੀ ਪਾਇਆ ਜਾਂਦਾ ਤਾਂ ਉਸ ਅਨੁਸਾਰ ਜਿਹੜੀ ਨਿਯਮਾਂ ਅਨੁਸਾਰ ਕਾਰਵਾਈ ਜਿਹੜੀ ਹੈ ਸੰਬੰਧਿਤ ਵਿਭਾਗ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਉਹ ਤਾਂ ਕਹਿੰਦਾ ਅੰਗੂਠਾ ਦੱਬਣਾ। ਸਾਰੀਆਂ ਬਣਾਉਂਗੀ, ਸਾਰੀ ਹੋਈ ਦੇਖੀ ਤਾਂ ਸਹੀ ਤੂੰ। ਹਾਂ ਦੇਖੋ ਜੀ, ਮੈਂ ਗੁਰਪ੍ਰੀਤ ਪੰਚ, ਕਿਉਂਕਿ ਇਹਨਾਂ ਢੇਰਾਂ ਦਾ ਬਿਲਕੁਲ ਹੀ ਢੇਰਾਂ ਦਾ ਮਤਾ ਪਿਆ ਸੀਗਾ, ਜਦ ਕਿ ਦਰਖਤਾਂ ਦਾ ਬਿਲਕੁਲ ਹੀ ਮਤਾ ਨਹੀਂ ਸੀ ਪਿਆ, ਜਿਹੜੇ ਇਹਨਾਂ ਨੇ ਨਜਾਇਜ਼ ਪੱਟੇ ਨੇ। ਦਰਖਤਾਂ ਦਾ ਕੋਈ ਮਤਾ ਨਹੀਂ ਸੀਗਾ ਵਿੱਚ, ਬਲਕਿ ਇਹ ਮੈਨੂੰ ਦੱਸ ਸਕਦੇ ਸੀਗੇ ਜਦੋਂ ਵੀ ਅਸੀਂ ਦਰਖਤਾਂ ਦਾ ਵੀ ਮਤਾ ਪਾਇਆ ਵਿੱਚ, ਵੀ ਦਰਖਤ ਪਟਾਉਣੇ ਨੇ, ਠੀਕ ਆ। ਦਰਖਤਾਂ ਦਾ ਤਾਂ ਮਤਾ ਇਹ ਮੈਨੂੰ ਦੱਸ ਸਕਦੇ ਸੀਗੇ, ਕਿਉਂਕਿ ਆਹ ਦੇਖ ਲਓ, ਸਿਰਫ ਮਤਾ ਇਹਨਾਂ ਨੇ ਮੈਨੂੰ ਢੇਰਾਂ ਢੇਰਾਂ ਦਾ ਕਿਹਾ ਸੀਗਾ, ਜਿਨ੍ਹਾਂ ਤੇ ਕਿਉਂਕਿ ਮੈਂ ਸਾਈਨ ਕਰੇ ਨੇ। ਮੇਰੇ ਨਾਲ ਇਹਨਾਂ ਦੇ ਦਰਖਤਾਂ ਪੱਟਿਆਂ ਦੀ ਜਾਂ ਪਟਾਉਣ ਦੀ ਕੋਈ ਗੱਲ ਨਹੀਂ ਤੀ ਹੋਈ ਇਹਨਾਂ ਦੀ।
ਜਦ ਤੱਕ ਇਹ ਮੈਨੂੰ ਇਹਦਾ ਸਾਰਾ ਪੂਰਾ ਪ੍ਰੂਫ ਨਹੀਂ ਦੱਸਦਾ, ਦਿਖਾ ਦਿੰਦਾ ਹੈਗਾ ਸਰਪੰਚ ਮਲਾਗਰ ਸਿੰਘ, ਓਨਾ ਚਿਰ ਮੈਂ ਇਹ ਲੱਕੜਾਂ ਜਾਣ ਨਹੀਂ ਦੇਣੀਆਂ ਇੱਥੋਂ। ਆਹ ਦੇਖ ਲਓ, ਦੇਖੋ ਇੱਥੇ ਸਾਰੇ ਦਰਖਤ ਖੜੇ ਸੀਗੇ। ਆਹ ਦੇਖੋ ਜੜਾਂ ਕਿੱਡ ਕਿੱਡੀਆਂ ਪਈਆਂ ਨੇ। ਇਹਨਾਂ ਨੇ ਕੇਰਾਂ ਵੀ ਮੈਨੂੰ ਪੁੱਛਣ ਦੀ ਹਿੰਮਤ ਨਹੀਂ ਹੋਈ ਇਹਨਾਂ ਦੀ ਵੀ ਅਸੀਂ ਦਰਖਤ ਪੱਟਣ ਲੱਗੇ ਹਾਂ ਜਾਂ ਅਸੀਂ ਕੁਛ ਕਰਨ ਲੱਗੇ ਹਾਂ ਵੀ ਜਾਂ ਅਸੀਂ ਚੀਰਾ ਵੀ ਲਾਤਾ ਇਹਨਾਂ ਨੇ ਬਿਨਾਂ ਪੁੱਛੇ, ਕਿਉਂਕਿ ਪੰਚ ਸਿਰਫ ਇੱਕ ਸਾਈਨਾਂ ਵਾਸਤੇ ਹੀ ਹੁੰਦੇ ਨੇ, ਕੋਈ ਸਲਾਹ ਵਾਸਤੇ ਨਹੀਂ ਹੁੰਦੇ। ਜਿਹੜੀ ਕਿ ਇਹਨਾਂ ਨੂੰ ਸਲਾਹ ਲੈਣੀ ਚਾਹੀਦੀ ਆ, ਉਹ ਸਲਾਹ ਤਾਂ ਇਹਨਾਂ ਨੇ ਲਿੱਤੀ ਨਹੀਂ ਗੀ। ਬਸ ਸਿੱਧਾ ਹੀ ਇਹ ਦਰਖਤ ਪੱਟ ਕੇ, ਵੱਢ ਕੇ ਟਾਲ ਦੇ ਉੱਤੇ ਜਾਣ ਨੂੰ ਤਿਆਰ ਖੜੇ ਨੇ। ਆਹ ਦੇਖ ਲਓ ਜੀ। ਕਿਉਂਕਿ ਆਹ ਤੁਣਾ ਬਿਲਕੁਲ ਇਹ ਇੱਕ ਪਾਸੇ ਤੀਗੀਆਂ, ਇਹ ਰਾਹ ਦੇ ਵਿੱਚ ਨਹੀਂ ਤੀਗੀਆਂ, ਕੋਈ ਰੋੜਾ ਨਹੀਂ ਤੀ ਬਣਦੀਆਂ। ਕੀ ਸਿਰਫ ਇੱਕ ਢੇਰਾਂ ਢੇਰਾਂ ਦੀ ਗੱਲ ਹੋਈ ਸੀਗੀ, ਬਾਕੀ ਹੋਰ ਕੋਈ ਮਤਾ ਨਹੀਂ ਤੀ ਪਿਆ, ਨਾ ਕਿਸੇ ਦਰਖਤ ਦਾ, ਨਾ ਕਿਸੇ ਦੀ ਜਗ੍ਹਾ ਛੇੜਨ ਦਾ, ਨਾ ਕਿਸੇ ਦੀਆਂ ਪਾਥੀਆਂ ਵਗੈਰਾ ਢਾਉਣ ਦਾ। ਕਿ ਗਰੀਬ ਲੋਕ ਜਾਣ ਵੀ ਕਿੱਥੇ ਜਾਣ, ਜਦ ਕਿ ਇੱਥੇ ਪਾਥੀਆਂ ਨੂੰ ਲੋਕਾਂ ਨੂੰ ਜਗ੍ਹਾ ਮਿਲੀ ਹੋਈ ਆ। ਇਹ ਇਹਨਾਂ ਨੂੰ ਤੂਣਾ ਪੱਟਣ ਨੂੰ ਤਾਂ ਕਿਸੇ ਨੇ ਨਹੀਂ ਕਿਹਾ ਹੈਗਾ। ਬਸ ਮੇਰੀ ਇਹੀ ਅਰਦਾਸ ਆ, ਇਹੀ ਅਪੀਲ ਆ ਮੇਰੀ। ਇਹ ਸੁਣਵਾਈ ਮੈਂ ਗਾਹਾਂ ਤੱਕ ਭੇਜੂੰਗੀ। ਹਾਂ ਲੋ ਜੀ। ਕਰਦਾ ਓਕੇ। ਕਰ ਸਕਦੀ ਆ ਤੂੰ ਤਾਂ ਫਿਰ ਆ ਤਾਂ ਤੇਰੀ ਫਿਰ ਧੌਂਸ ਹੋ ਗਈ ਵੀ ਕਰ ਲੋ ਜਿਹੜਾ ਕੁਝ ਕਰਨਾ।
ਹੈਪੀ ਵੀ ਨਾਲ ਖੜਾ ਸੀ ਸਵੇਰ ਦਾ, ਉਹ ਵੀ ਮੇਰਾ ਨਾਲ ਖੜਾ ਸੀਗਾ।
ਕੌਣ ਖੜਾ ਸੀ?
ਸੋਨੀ ਨੂੰ ਪੁੱਛ ਲੈ।
ਸੋਨੀ ਉਹਨਾਂ ਨੂੰ ਕੀ?
ਖੜਾ ਸੀ ਮੇਰੇ ਨਾਲ ਅੱਜ।
ਇਹਨਾਂ ਨੇ ਕਿਤੇ ਸਾਈਨ ਕਰੇ ਸੀਗੇ? ਜਿਹਨੇ ਸਾਈਨ ਕਰੇ ਤੇ ਤੂੰ ਉਹਨੂੰ ਤਾਂ ਪੁੱਛ ਸਕਦਾ ਸੀਗਾ, ਤੇਰਾ ਫਰਜ਼ ਨਹੀਂ ਸੀ ਬਣਦਾ ਤੇਰਾ?
ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਕਰ ਕੰਮ, ਅਸੀਂ ਸਾਰ ਕਰਦੇ ਆ। ਉਹ ਤਾਂ ਹੈਪੀ ਵੀ ਖੜਾ ਰਿਹਾ ਅੱਜ, ਸੋਨੀ ਵੀ ਖੜਾ ਰਿਹਾ।
ਉਹਨਾਂ ਨੇ ਮਤੇ ਤੇ ਤਾਂ ਨਹੀਂ ਸਾਈਨ ਕਰੇ। ਇੱਧਰ ਤਾਂ ਇਹ ਕਹਿੰਦੇ, ਮੇਰੀ ਗੱਲ ਸੁਣ ਲੈ, ਇਹ ਕਹਿੰਦੇ ਅਸੀਂ ਇੱਧਰ ਨਹੀਂ ਆਏ, ਉੱਧਰ ਖੜੇ ਸੀ ਤੇਰੇ ਕੋਲ। ਠੀਕ ਆ, ਉੱਧਰ ਖੜੇ ਸੀਗੇ ਤੇਰੇ। ਮਤਲਬ ਜਦੋਂ ਤਾਂ ਦਰਖਤਾਂ ਨੂੰ ਮਸ਼ੀਨ ਲਾਈ ਆ, ਤੂੰ ਮੈਨੂੰ ਜਦੇ ਪੁੱਛਦਾ ਵੀ ਮੈਂ ਦਰਖਤ ਪਟਾਉਣ ਲੱਗਿਆ ਵਾਂ।
ਚੱਲ ਕੋਈ ਨੀ, ਜਿਹੜਾ ਸਾਤੋਂ ਹੁੰਦਾ ਸੀ ਕਰ ਲੈਂਦੇ ਹਾਂ।
ਦੱਸਦਾ ਕੀ ਮਤਲਬ ਆ? ਇਹ ਤੇਰੀ ਗਲਤੀ ਆ।
ਤੁਸੀਂ ਫਿਰ ਕਰ ਲਓ ਜਿਹੜਾ ਕਰਨਾ।
ਮੈਂ ਕਰਨਾ ਕੀ ਆ? ਕਿ ਜੇ ਮੈਂ ਕਰਨ ਤੇ ਆਈ, ਮੈਂ ਕਰ ਵੀ ਬਹੁਤ ਕੁਛ ਦਊਂਗੀ, ਪਰ ਮੈਂ ਕਰਨਾ ਕੀ ਆ?
ਫਿਰ ਕਰ ਲਓ ਜੀ, ਕਿਹੜੀ ਗੱਲ ਆ? ਮੇਰੇ ਕਾਹਨੂੰ ਲੜਦੇ ਹੋ ਤੁਸੀਂ?
ਲੜਨੇ ਵਾਲੀ ਫਿਰ ਤਾਂ ਗੱਲੇ ਕਰ ਲੜਨੇ ਵਾਲੀ ਕਰੀ ਹੋਈ ਆ। ਹੈਂ, ਸਾਰੇ ਮੈਨੂੰ ਬੋਲਦੇ ਨੇ, ਸਾਡੇ ਪੇੜ ਐਂ ਕਰਤੇ, ਸਾਡੇ ਦਰਖਤ ਪਟਾ ਤੇ। ਆ ਢੇਰਾਂ ਦੀ ਮੈਂ ਗੱਲ ਹੋਈ ਤੀ, ਦਰਖਤਾਂ ਦੀ ਗੱਲ ਨਹੀਂ ਤੀ ਹੋਈ। ਤੂੰ ਦਰਖਤਾਂ ਦੀ ਗੱਲ ਕਰਦਾ ਮੇਰੇ ਨਾਲ।
ਫਿਰ ਤੁਸੀਂ ਦੇ ਦਿਓ ਰਿਪੋਰਟ ਤੁਸੀਂ, ਇਹ ਨੀ ਕਿਹੜੀ ਗੱਲ ਆ?
ਰਿਪੋਰਟ ਵਾਲੀ ਕਿਹੜੀ ਗੱਲ ਆ?
ਹਾਂ, ਬਸ।
ਬਸ ਨਾਲੇ ਨਾ ਬਸ।
ਕੋਈ ਨਹੀਂ।
ਚਲੋ ਤੁਸੀਂ ਆਪਣੀ ਕਰ ਲਓ ਜੀ।
ਕਰੋ।